ਕਰ ਲੈ ਜਿੰਨੇ ਕਰਨੇ ਮੇਰੇ ਹਾਣ ਦੀਏ, ਮਿਰਜ਼ਾ ਬਣ ਕੇ ਲੈ ਜੂ ਢਾਉਂਦਾ ਨਹੀਂਓ ਢੇਰੀ। ਮਾਰ ਮਾਰ ਛਾਲਾਂ ਭਾਵੇਂ ਚੁੰਮ ਲੈ ਅੜੀਏ ਸਿਖਰਾਂ ਨੂੰ, ਬੇਰ ਵਾਂਗੂ ਟੁੱਟ ਕੇ ਡਿੱਗਣਾ ਤੂੰ ਬੁੱਕਲ ਵਿੱਚ ਮੇਰੀ। ਹਉ ਬੰਦੇ ਖਾਣੀ ਟੱਪਦੀ ਮੋਢੇ ਤੇ ਤੇਰੇ ਯਾਰ ਦੇ, ਮੂਹਰੇ ਹੋ ਡੱਕ ਲਊ ਕਿਹੜਾ ਕਿਸ ਵਿੱਚ ਇੰਨੀ ਦਲੇਰੀ। ਕਾਨੀ ਦਿਆਂ ਮਣਕਿਆਂ ਵਾਂਗੂ ਝੁੰਡ ਲੰਡੂਆਂ ਦੇ ਖਿੰਡਦੇ ਨੀ, ਹਉ ਕਾਲੀ ਥਾਰ ਯਾਰ ਦੀ ਪਾਉਂਦੀ ਐ ਜਦੋਂ ਫੇਰੀ। ਸਿੱਧੂ ਮੂਸੇ ਵਾਲਾ ਰਾਉਂਡ ਕੈਲੀਬਰ ਪੰਜਾਹ ਦਾ, ਦੱਸਦੀ ਵੀਰਾਂ ਨੂੰ ਜੋ ਵੈਲੀ ਬਣਦੇ ਕੇਰੀ। ਮੈਨੂੰ ਮਹਾਕਾਲ ਆਖਦੇ ਵੈਲੀ ਤੇਰੇ ਪਿੰਡ ਦੇ ਨੀ, ਹਿੱਕਾਂ ਵਿੱਚ ਪਿੱਤਲ ਭਰਦਾ ਲਾਉਂਦਾ ਨਹੀਂ ਦੇਰੀ। ਭਾਵੇਂ ਚੱਲ ਪੈ ਸ਼ਗਨਾਂ ਨਾਲ ਤੂੰ ਭਾਵੇਂ ਤਾਂ ਹਾਣਾ, ਐ ਤੇਰੇ ਤੇ ਛੱਡੀ ਮਰਜ਼ੀ ਐ ਬਸ ਤੇਰੀ। ਕੌਰ ਦੇ ਪਿੱਛੇ ਸਿੱਧੂ ਲੱਗੂ ਮੇਰੇ ਹਾਣ ਦੀਏ, ਭਾਵੇਂ ਸਟਾਮ ਤੇ ਲਿਖ ਲੈ ਗੱਲ ਇਹ ਤੂੰ ਮੇਰੀ।